ਸਾਲਾਂ ਦੀ ਹੀ ਸੀ, ਪਰ ਉਹਨਾਂ ਦੇ ਮਾਤਾ-ਪਿਤਾ ਹੁਣ ਰਣਜੀਤ ਸਿੰਘ ਤੇ ਜ਼ਿੰਮੇਵਾਰੀ ਪਾਉਣ ਬਾਰੇ ਸੋਚਣ ਲੱਗੇ।
ਮੈਂ ਤੁਹਾਡੇ ਨਾਲ ਬੁੱਧ ਬਾਰੇ ਗੱਲ ਕਰਨੀ ਸੀ।
ਕੀ ਗੱਲ ਕਰਨੀ ਸੀ?
ਮੈਨੂੰ ਲੱਗਦਾ ਹੁਣ ਸਾਨੂੰ ਬੁੱਧ ਸਿੰਘ ਤੇ ਕੋਈ ਜ਼ਿੰਮੇਵਾਰੀ ਪਾ ਦੇਣੀ ਚਾਹੀਦੀ ਹੈ।
ਪਰ ਅਜੇ ਉਹਦੀ ਉਮਰ ਹੀ ਕੀ ਹੈ?
ਸਾਰਾ ਦਿਨ ਆਪਣੇ ਲਫੰਗੇ ਦੋਸਤਾਂ ਨਾਲ ਦਰਿਆ ਕੰਢੇ ਘੁੰਮਦਾ ਰਹਿੰਦਾ ਹੈ। ਬਾਬਾ ਜੀ ਕੋਲੋਂ ਗੁਰਮੁਖੀ ਸਿੱਖਣ 'ਚ ਵੀ ਇਹਦਾ ਮਨ ਨਹੀਂ ਲੱਗਦਾ। ਕਿਵੇਂ ਸੰਭਾਲੇਗਾ ਇਹ ਸਾਡੀ ਮਿਸਲ ਨੂੰ?
ਮਸਾਂ ਮਸਾਂ ਤਾਂ ਵਿਚਾਰਾ ਇੰਨੀ ਭਿਆਨਕ ਬਿਮਾਰੀ ਤੋਂ ਬਚਿਆ, ਆਪੇ ਸੁਧਰ ਜੂਗਾ। ਖੇਡ ਲੈਣ ਦੇ ਅਜੇ, ਬੜੀ ਉਮਰ ਪਈ ਹੈ ਅਜੇ ਮਿਸਲ ਦਾ ਸਰਦਾਰ ਬਣਨ ਲਈ। ਵੈਸੇ ਵੀ ਘੋੜਸਵਾਰੀ ਤੇ ਸ਼ਸਤਰ ਵਿੱਦਿਆ ਤਾਂ ਸਿੱਖ ਹੀ ਰਿਹਾ ਹੈ।
ਆਹੋ ਜੀ, ਦਰਿਆ ਦੇ ਕਿਨਾਰੇ ਆਪਣੇ ਦੋਸਤਾਂ ਨਾਲ ਗੁੱਟ ਬਣਾ ਕੇ ਨਕਲੀ ਲੜਾਈਆਂ ਲੜਦਾ ਫਿਰਦਾ ਹੈ ਤੁਹਾਡਾ ਲਾਡਲਾ। ਦੋਸਤਾਂ ਤੋਂ ਵਿਹਲਾ ਹੋ ਕੇ ਸਾਰਾ ਦਿਨ ਘੋੜੇ ਦੜਾਉਂਦਾ ਰਹਿੰਦਾ ਹੈ ਗਲੀਆਂ 'ਚ। ਤੁਸੀਂ ਤਾਂ ਮੁਹਿੰਮਾਂ 'ਚ ਵਿਅਸਤ ਰਹਿੰਦੇ ਹੋ, ਤੁਹਾਨੂੰ ਕੀ ਪਤਾ।
ਅੱਛਾ, ਫਿਰ ਤਾਂ ਰਣਜੀਤ ਸਿੰਘ ਨੂੰ ਇਸ ਵਾਰ ਅਗਲੀ ਮੁਹਿੰਮ 'ਚ ਨਾਲ ਲੈ ਕੇ ਜਾਣਾ ਹੀ ਪੈਣਾ।
ਸਿੰਘ ਸਾਹਿਬ, ਤੁਹਾਡਾ ਗੁਜਰਾਤ ਵਾਲਾ ਭਣਵਈਆ ਸਾਹਿਬ ਸਿੰਘ ਬਾਗੀ ਹੋ ਗਿਆ। ਉਹਨੇ ਹੱਕ ਰਾਖੀ ਦੇਣ ਤੋਂ ਮਨ੍ਹਾ ਕਰ ਦਿੱਤਾ ਹੈ।
ਉਹਦੀ ਇੰਨੀ ਹਿੰਮਤ!
ਖਬਰ ਇਹ ਵੀ ਹੈ ਕਿ ਉਹਨੇ ਜੋਧ ਸਿੰਘ ਤੇ ਤੁਹਾਡੇ ਮਾਮਾ ਦਲ ਸਿੰਘ ਨਾਲ ਵੀ ਮੁਲਾਕਾਤਾਂ ਕੀਤੀਆਂ। ਜ਼ਰੂਰ ਉਹ ਸਾਡੇ ਖਿਲਾਫ ਕੋਈ ਨਾ ਕੋਈ ਖਿਚੜੀ ਪਕਾ ਰਿਹਾ ਹੈ।
ਇਸ ਤੋਂ ਪਹਿਲਾਂ ਕਿ ਉਹ ਕੋਈ ਹਰਕਤ ਕਰੇ, ਸਾਨੂੰ ਖੁਦ ਸੋਧਰਾ ਦੇ ਕਿਲੇ ਤੇ ਹਮਲਾ ਕਰ ਦੇਣਾ ਚਾਹੀਦਾ ਹੈ। ਸੈਨਾ ਨੂੰ ਕਹੋ ਕਿ ਜੰਗ ਦੀ ਤਿਆਰੀ ਕਰੇ।
ਜੀ ਸਿੰਘ ਸਾਹਿਬ।
ਇਹ ਕਹਿ ਕੇ ਉਹ ਸਿੰਘ ਉੱਥੋਂ ਚਲਾ ਗਿਆ।
ਰਣਜੀਤ ਸਿੰਘ ਕਿੱਥੇ ਹੈ? ਭੇਜਿਓ ਜਰਾ।
ਹਾਂਜੀ, ਭੇਜਦੀ ਹਾਂ ਜੀ।
ਗਿਆਰਾਂ ਸਾਲ ਦਾ ਰਣਜੀਤ ਸਿੰਘ ਕਮਰੇ ਵਿੱਚ ਦਾਖਲ ਹੋਇਆ ਤੇ ਬੋਲਿਆ,
ਹਾਂਜੀ ਬਾਪੂ ਜੀ, ਤੁਸੀਂ ਬੁਲਾਇਆ?
ਹਾਂ ਪੁੱਤਰ, ਤੇਰੇ ਨਾਲ ਗੱਲ ਕਰਨੀ ਸੀ, ਆ ਬੈਠ ਮੇਰੇ ਕੋਲ। ਤੇਰੇ ਮਾਤਾ ਜੀ ਨੇ ਦੱਸਿਆ ਕਿ ਤੈਨੂੰ ਘੋੜਸਵਾਰੀ ਤੇ ਯੁੱਧ ਕਰਨ ਦਾ ਬਹੁਤ ਸ਼ੌਂਕ ਹੈ। ਹੁਣ ਸਮਾਂ ਆ ਗਿਆ, ਤਿਆਰੀ ਕਰ ਲੈ। ਤੂੰ ਸਵੇਰੇ ਸਾਡੇ ਨਾਲ ਮੁਹਿੰਮ ਤੇ ਜਾ ਰਿਹਾ ਹੈ। ਮੈਂ ਤੇਰੀ ਸੰਜੋਅ ਤੇ ਸ਼ਸਤਰ ਤਿਆਰ ਕਰਵਾ ਲਏ ਨੇ।
ਇਹ ਸੁਣ ਕੇ ਰਣਜੀਤ ਸਿੰਘ ਨੂੰ ਚਾਅ ਚੜ੍ਹ ਗਿਆ।
ਠੀਕ ਹੈ ਬਾਪੂ ਜੀ।
ਦੋਸਤਾਂ ਨਾਲ ਨਕਲੀ ਯੁੱਧ ਕਰਦੇ ਕਰਦੇ ਰਣਜੀਤ ਸਿੰਘ ਲਈ ਹੁਣ ਸਮਾਂ ਆ ਗਿਆ ਸੀ ਅਸਲੀ ਯੁੱਧ ਵੇਖਣ ਦਾ। ਰਣਜੀਤ ਸਿੰਘ ਨੇ ਪੂਰੀ ਤਿਆਰੀ ਕਰ ਲਈ ਸੀ ਆਪਣੇ ਪਿਤਾ ਮਹਾਂ ਸਿੰਘ ਨਾਲ ਮੁਹਿੰਮ ਤੇ ਜਾਣ ਦੀ। ਮਹਾਂ ਸਿੰਘ ਨੇ ਸੋਧਰਾ ਦੇ ਕਿਲੇ ਨੂੰ ਘੇਰਾ ਪਾ ਲਿਆ। ਨਾ ਤਾਂ ਹੁਣ ਕੋਈ ਕਿਲੇ ਦੇ ਅੰਦਰ ਜਾ ਸਕਦਾ ਸੀ ਤੇ ਨਾ ਹੀ ਕੋਈ ਬਾਹਰ ਜਾ ਸਕਦਾ ਸੀ। ਘੇਰਾ ਪਏ ਨੂੰ ਅੱਠ ਦਸ ਦਿਨ ਲੰਘ ਗਏ।
ਰਣਜੀਤ ਸਿੰਘ ਨੇ ਆਪਣੇ ਪਿਤਾ ਮਹਾਂ ਸਿੰਘ ਨੂੰ ਪੁੱਛਿਆ,
ਇਹ ਕਿਵੇਂ ਦੀ ਜੰਗ ਹੋਈ? ਇੰਨੇ ਦਿਨ ਹੋ ਗਏ ਅਸੀਂ ਵਿਹਲੇ ਹੀ ਬੈਠੇ ਹਾਂ, ਨਾ ਅੰਦਰੋਂ ਕੋਈ ਹਮਲਾ ਕਰ ਰਿਹਾ ਤੇ ਨਾ ਹੀ ਅਸੀਂ ਬਾਹਰੋਂ ਹਮਲਾ ਕਰ ਰਹੇ ਹਾਂ।
ਹਰ ਲੜਾਈ ਲਈ ਅਲੱਗ-ਅਲੱਗ ਰਣਨੀਤੀ ਹੁੰਦੀ ਹੈ ਪੁੱਤਰ ਜੀ। ਜੰਗ ਵਿੱਚ ਸੂਝ-ਬੂਝ ਨਾਲ ਕੰਮ ਲੈਣਾ ਪੈਂਦਾ ਹੈ। ਇਸ ਵੇਲੇ ਦੁਸ਼ਮਣ ਕਿਲੇ ਦੇ ਅੰਦਰ ਲੁਕਿਆ ਬੈਠਾ ਹੈ। ਹੁਣ ਅਸੀਂ ਬਾਹਰੋਂ ਉਹਨਾਂ ਦਾ ਰਾਸ਼ਨ ਪਾਣੀ ਅੰਦਰ ਜਾਣਾ ਬੰਦ ਕਰ ਰੱਖਿਆ ਹੈ। ਕੁਝ ਦਿਨਾਂ 'ਚ ਕਿਲੇ ਦੇ ਅੰਦਰ ਰਾਸ਼ਨ ਖਤਮ ਹੋ ਜਾਏਗਾ ਤੇ ਫਿਰ ਦੁਸ਼ਮਣ ਜਾਂ ਤਾਂ ਭੁੱਖਾ ਪਿਆਸਾ ਲੜਨ ਲਈ ਮਜਬੂਰ ਹੋ ਜਾਏਗਾ ਜਾਂ ਹਥਿਆਰ ਸੁੱਟ ਕੇ ਆਤਮ ਸਮਰਪਣ ਕਰ ਲਏਗਾ।
ਰਣਜੀਤ ਸਿੰਘ ਲਈ ਇਹ ਜੰਗ ਦੇ ਮੈਦਾਨ ਵਿੱਚ ਪਹਿਲਾ ਸਬਕ ਸੀ। ਉਧਰ
अठारह, उन्नीस, बीस।
ਵੀਹ ਕਿਉਂ?
क्योंकि।